ਹੈਲੋ ਮਾਈ ਯੂਟਿਊਬ ਫੈਮਿਲੀ, ਕੀ ਹਾਲ ਜੇ ਸਾਰਿਆਂ ਦਾ? ਤੇ ਅੱਜ ਆਪਾਂ ਬਣਾਉਣ ਲੱਗੇ ਆਂ ਜੀ ਡਰੋਨ ਨਾਲ ਵੀਡੀਓ ਪਿੰਡ ਦੀ। ਨਾਲ ਆਪਣੇ ਰਿਸ਼ਤੇਦਾਰ ਆਏ ਆ ਤੇ ਨਾਲ ਅਮਰੀਕਾ ਵਾਲੇ ਵੀ ਅਜੇ ਇੱਥੇ ਹੀ ਆ। ਤੇ ਡਰੋਨ ਨਾਲ ਪੂਰਾ ਪਿੰਡ 'ਚ ਡਰੋਨ ਘੁਮਾਵਾਂਗੇ ਤੇ ਆਜੋ ਵੇਖਿਓ ਕਿੱਦਾਂ ਦਾ ਲੱਗਦਾ ਵਾ ਪਿੰਡ ਦਾ ਵਿਊ। ਤੇ ਆਪਾਂ ਅੱਜ ਲੈਣ ਲੱਗੇ ਆਂ ਜੀ ਪੂਰੀ ਫੈਮਿਲੀ ਦਾ ਡਰੋਨ ਸ਼ਾਟ ਤੇ ਨਾਲ ਹੀ ਆਪਣੇ ਅਮਰੀਕਾ ਵਾਲੇ। ਤੇ ਸਾਨੂੰ ਪਤਾ ਨਹੀਂ ਕਿ ਡਰੋਨ ਵਾਲੇ ਨੇ ਵੇਖਿਓ ਹੁਣ ਕੀ ਕਰਦਾ ਵਾ। ਆਪਾਂ ਸਗੋਂ ਖਲੋਤੇ ਆਂ ਕਿ ਸ਼ਾਇਦ ਸਾਡੇ ਮਤਲਬ ਘੁਮਾਊਗਾ ਚੁਫੇਰੇ, ਪਰ ਡਰੋਨ ਵਾਲਾ ਤੇ ਅੱਤ ਕਰਾ ਗਿਆ ਪੂਰੀ। ਆਪਣੇ ਘਰ ਦੇ ਤੋਂ ਵੇਖਿਓ ਤੁਸੀਂ, ਪੂਰੇ ਪਿੰਡ ਦੇ ਲਾਸਟ ਤੋਂ ਆਪਣੇ ਸਕੂਲ ਦੀ ਗਰਾਊਂਡ ਆ, ਜਿੱਥੋਂ ਤੱਕ ਲੈ ਕੇ ਜਾਊਗਾ। ਆਪਣਾ ਪਿੰਡ ਵਾ ਕਲੇਰ ਕਲਾਂ। ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਰਾਮਲੀਲਾ ਵਾਲੀ ਗਰਾਊਂਡ ਵਾ ਆਪਣੇ। ਤੇ ਪੂਰੇ ਪਿੰਡ ਤੇ ਉਹ ਕੋਠੀ ਆਪਣੀ ਵੇਖੋ, ਪਰ ਅਜੇ ਵੇਖਿਓ ਕਿੱਥੋਂ ਤੱਕ ਖੜਦਾ ਵਾ। ਆਪਾਂ ਤੇ ਖੜ੍ਹ ਖੜ੍ਹ ਕੇ ਥੱਕ ਗਏ ਹਾਂ। ਆਪਾਂ ਕਹਿੰਦੇ ਲੱਗਦਾ ਸ਼ਾਟ ਲੈਣ ਲੱਗਾ, ਪਰ ਉਹ ਤੇ ਦੂਰ ਹੀ ਬੜੀ ਲੈ ਗਿਆ ਸੀ। ਤੇ ਹੁਣ ਵੇਖਿਓ ਕਿੱਥੋਂ ਵਾਪਸ ਲੈ ਕੇ ਆਉਂਦਾ ਵਾ। ਤੇ ਆਪਾਂ ਆਪ ਹੈਰਾਨ ਹੋ ਗਏ ਆਂ ਇਹ ਚੀਜ਼ ਵੇਖ ਕੇ ਕਿ ਇੰਨੀ ਲੰਬਾਈ ਐ ਇਹਦੀ। ਆਹ ਦੂਜੀ ਸਾਈਡ ਦੀ ਰਾਮਲੀਲਾ ਦੀਆਂ ਚਾਨਣੀਆਂ, ਗਰਾਊਂਡ ਜਿਹੜੀ ਐ ਦੂਜੀ ਰਾਮਲੀਲਾ ਦੀ। ਆਹ ਪਿੰਡ ਦੀ ਛੱਪੜ ਵਾਲੀ ਸਾਈਡ ਆ, ਸੜਕ ਪਿੰਡ ਦੇ ਬਾਹਰ ਬਾਹਰ ਆਉਂਦੀ ਆ, ਇੱਥੋਂ ਬਾਹਰ ਬਾਹਰ ਆ ਗਏ ਆ। ਅਜੇ ਵੀ ਲੈ ਜਾਣਾ ਪਿੱਛੇ ਨੂੰ। ਇਹ ਡਿਸਪੈਂਸਰੀ ਆ ਗਈ ਆ ਪਿੰਡ ਦੀ ਨੁੱਕਰ ਤੇ। ਤੇ ਪਿੰਡ ਦੀ ਜਿਹੜਾ ਸਕੂਲ ਵਾ ਆਪਣਾ, ਉੱਥੋਂ ਵਾਪਸ ਲਿਆਉਂਦੇ ਆ ਹੁਣ। ਤਾਂ ਆਪਾਂ ਤਾਂ ਸਾਰੇ ਜਾਣੇ, ਆਪਾਂ ਕਿਹਾ ਪਤਾ ਨਹੀਂ ਦੋਹੜੇ ਬਣਾਉਣੀ ਆ ਕਿ ਨਹੀਂ, ਆਪਾਂ ਤੇ ਉੱਦਾਂ ਹੀ ਖਲੋਤੇ ਰਹੇ ਸਾਰੇ ਜਾਣੇ ਹੀ। ਹੁਣ ਆਉਂਦਾ ਵਾ, ਹੁਣ ਆਉਂਦਾ ਵਾ। ਤੇ ਆਪਾਂ ਤੇ ਲੰਬਾਈ ਵੇਖ ਕੇ ਹੈਰਾਨ ਰਹਿ ਗਏ ਆ ਕਿ ਕਿੱਡੀ ਦੂਰ ਤੱਕ ਚੱਲ ਜਾਂਦਾ ਵਾ। ਆਪਾਂ ਸੋਚਿਆ ਯਾਰ ਇਹ ਕੋਠੇ ਦੇ ਆਲੇ ਦੁਆਲੇ ਘੁਮਾਊਗਾ ਆਪਣੇ, ਪਰ ਆਪਣੇ ਲੰਬਾਈ ਕਿੱਡੀ ਦੂਰ ਤੱਕ ਤੇ ਕਿੱਥੋਂ ਵਾਪਸ ਲਿਆਂਦਾ ਵਾ। ਤਾਂ ਆਪਾਂ ਓਨਾ ਚਿਰ ਉੱਦਾਂ ਦੇ ਉੱਦਾਂ ਹੀ ਖਲੋਤੇ ਰਹੇ, ਨਾ ਹਿੱਲ ਸਕਦੇ ਨਾ ਕੁਝ, ਕਿਉਂਕਿ ਸਾਨੂੰ ਪਤਾ ਹੀ ਨਹੀਂ ਇੰਨੀ ਦੂਰ ਤੱਕ ਲੈ ਗਿਆ ਡਰੋਨ। ਆਪਾਂ ਸੋਚਣ ਦੇ ਆਂ ਲਾਗੇ ਪਿੰਡ ਦੇ ਚੁਫੇਰੇ ਘੁਮਾਉਂਦੇ ਆ ਜਾਂ ਸਾਈਡ ਨੂੰ ਘੁਮਾਉਂਦੇ ਆ, ਤੇ ਉਹਨਾਂ ਪੂਰਾ ਪਿੰਡ ਦੇ ਬਾਹਰ ਬਾਹਰੋਂ ਲਿਆ ਕੇ ਤੇ ਫੇਰ ਵਾਪਸ ਲਿਆਂਦਾ। ਇਹ ਹੁਣ ਆ ਗਏ ਆ ਜੀ ਘਰ ਦੇ ਲਾਗੇ ਫੇਰ ਦੁਬਾਰਾ। ਆ ਗਿਆ ਘਰ ਤੇ ਆਪਾਂ ਤੇ ਉੱਦਾਂ ਦੇ ਉੱਦਾਂ ਹੀ ਖਲੋਤੇ ਹੋਣਾ ਵਾ। ਤੇ ਸਾਰੇ ਜਾਣੇ ਥੱਕ ਗਏ, ਆਂਹਦੇ ਸਾਡੇ ਕੋਲ ਨਹੀਂ ਹੁਣ ਖਲੋਤਾ ਜਾਂਦਾ, ਅੱਗੇ ਬੜਾ ਟਾਈਮ ਹੋ ਗਿਆ।
ਜਿਹੜੇ ਬੈਠੇ ਬਹਿਣ ਵਾਲੇ ਵੀ ਥੱਕ ਗਏ ਸੀ। ਤੇ ਇੱਧਰ ਆਪਣੀ ਪੂਰੀ ਫੈਮਲੀ ਆ, ਤਾਏ ਆ ਦੋ, ਨਾਲ ਅਮਰੀਕਾ ਵਾਲੇ ਤਾਏ ਦੇ ਮੁੰਡੇ ਆ, ਨਾਲ ਯਾਰ ਦੋਸਤ ਆ। ਇੱਧਰ ਆਪਣੀ ਭੂਆ ਆ ਗਈ, ਹੁਣ ਦੂਜੀ ਫੈਮਲੀ ਆ ਗਈ, ਭਾਬੀਆਂ ਆ ਗਈਆਂ, ਤਾਈ ਆ ਗਈ, ਮੰਮੀ ਆ ਗਈ ਨਾਲ ਅਮਰੀਕਾ ਵਾਲੀ। ਤੇ ਮਗਰ ਆਪਣੇ ਯਾਰ ਮਿਲਦੇ ਆ ਅਮਰੀਕਾ ਵਾਲੇ ਨਾਲ। ਤੇ ਇੱਥੋਂ ਵੀ ਹੁਣ ਸ਼ਾਟ ਲੈਣਾ ਵਾ ਉਹਨੇ, ਆਪਾਂ ਕਿਹਾ ਲਾਗੋਂ ਸ਼ਾਟ ਲਊਗਾ। ਇੱਥੋਂ ਵੀ ਹੁਣ ਵੇਖਿਓ ਕਿੱਡੀ ਦੂਰੀ ਤੇ ਖੜਦਾ ਵਾ। ਉਹ ਲੈ ਗਿਆ ਤਾਂ ਚੜ੍ਹਾ ਕੇ ਦੂਜੀ ਸਾਈਡ ਨੂੰ ਪਿੰਡ ਦੀ। ਇੱਥੋਂ ਰੋਕ ਕੇ ਫੇਰ ਦੂਜੇ ਪਾਸੇ ਨੂੰ। ਇਹ ਇੱਕ ਆਪਣਾ ਘਰ ਵਾ, ਨਾਲ ਦਾ ਤਾਏ ਕਾ ਘਰ ਵਾ। ਤੇ ਇੱਧਰ ਦੂਜੀ ਸਾਈਡ ਤੇ ਵੀ ਜਿਹੜਾ ਵਾ, ਉਹ ਵੀ ਤਾਏ ਕਾ ਘਰ ਆ ਜਾਣਾ ਵਾ। ਆਹ ਦੂਜੀ ਸਾਈਡ ਵਾਲਾ ਵੀ ਤਾਏ ਕਾ ਘਰ ਆ। ਹੁਣ ਵੇਖੋ ਦੂਰੋਂ ਆਹ ਤਿੰਨੇ ਘਰ ਆਪਣੇ ਆ, ਦਾਣੇ ਵਾਲੀ ਆਪਣੀ ਟਰਾਲੀ ਲੱਗੀ ਆ, ਨਾਲ ਗੱਡੀਆਂ ਲੱਗੀਆਂ ਜਿਨ੍ਹਾਂ ਤੇ ਹੁਣ ਅਮਰੀਕਾ ਵਾਲਿਆਂ ਵਾਪਸ ਜਾਣਾ ਵਾ। ਤਾਂ ਆਪਾਂ ਸੋਚਿਆ ਇਹ ਐਡਾ ਕੁ ਸ਼ਾਟ ਲੈਣਗੇ, ਪਰ ਉਹਨੇ ਤੇ ਅੱਤ ਹੀ ਕਰਾ ਤੀ ਪੂਰੀ। ਇੱਧਰ ਹੁਣ ਲੈ ਗਏ ਆ ਪਿੰਡ ਦੀ ਦੂਜੀ ਸਾਈਡ, ਤੇ ਦੂਜੀ ਸਾਈਡ ਤੋਂ ਹੁਣ ਘੁਮਾਉਂਦੇ ਆ ਕੈਮਰਾ ਪੂਰਾ। ਇਹ ਛੋਟੇ ਕਲੇਰਾਂ ਵਾਲੀ ਸਾਈਡ ਆ ਗਿਆ ਤੇ ਇੱਧਰੋਂ ਵੀ ਕਿੱਡੀ ਦੂਰ ਆਪਣਾ ਘਰ ਆ, ਉਹ ਦੂਰੀ ਤੇ ਲੱਭਣ ਡਿਆ ਤੇ ਇਹ ਬੰਬੀਆਂ ਵਾਲੀ ਸਾਈਡ ਨੂੰ ਲਿਆਂਤਾ ਵਾ। ਇੱਧਰ ਵੇਖੋ, ਇੰਨੀ ਲੰਬਾਈ ਵੇਖ ਕੇ ਤੇ ਆਪਾਂ ਹੈਰਾਨ ਹੀ ਰਹਿ ਗਏ ਕਿ ਐਡੀ ਦੂਰ ਚੱਲ ਜਾਂਦਾ ਡਰੋਨ।